ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਮੈਂ ਆਸ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਅਸੀਂ ਬਣਾਵਾਂਗੇ ਕੜੀ, ਦੋ ਤਰ੍ਹਾਂ ਦੀ ਕੜੀ ਬਣਾਵਾਂਗੇ ਆਪਾਂ। ਇੱਕ ਤਾਂ ਬਣਾਵਾਂਗੇ ਪਕੌੜਿਆਂ ਵਾਲੀ ਤੇ ਦੂਜੀ ਬਣਾਵਾਂਗੇ ਆਲੂਆਂ ਵਾਲੀ ਪਾ ਕੇ, ਆਲੂ ਤੜਕੇ ਵਾਲੀ। ਇੱਕ ਬਿਨਾਂ ਤੜਕੇ ਤੋਂ, ਮਤਲਬ ਪਿਆਜ਼ ਗੰਢਾ ਨਹੀਂ ਪਾਣਾ। ਇੱਕ ਬਣਾਵਾਂਗੇ ਤੜਕੇ ਵਾਲੀ, ਜਿਹਦੇ ਵਿੱਚ ਪਿਆਜ਼, ਲਸਣ, ਗੰਢਾ ਸਾਰਾ ਕੁਝ ਪਾਵਾਂਗੇ ਆਪਾਂ। ਤੇ ਪਹਿਲਾਂ ਅਸੀਂ ਪਾਵਾਂਗੇ ਬਿਨਾਂ ਪਿਆਜ਼ ਤੋਂ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਤੇਲ ਪਾ ਲਿਆ ਇਹਦੇ ਵਿੱਚ ਪਤੀਲੀ 'ਚ। ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਸਾਡੇ ਕੜੀ ਜਦੋਂ ਵੀ ਬਣਦੀ ਦੋ ਤਰ੍ਹਾਂ ਦੀ ਬਣਦੀ ਹੈ, ਇੱਕ ਤਾਂ ਪਕੌੜਿਆਂ ਵਾਲੀ ਬਣਦੀ ਹੈ ਤੇ ਇੱਕ ਬਿਨਾਂ ਪਕੌੜਿਆਂ ਦੇ, ਯਾਨੀ ਕਿ ਆਲੂਆਂ ਵਾਲੀ ਕੜੀ। ਦੋ ਤਰ੍ਹਾਂ ਦੀ ਕੜੀ ਬਣਦੀ ਹੁੰਦੀ ਹੈ ਜਦੋਂ ਵੀ ਬਣਨੀ ਹੋਵੇ। ਤੇ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਫਿਰ ਤੇਲ ਗਰਮ ਹੋ ਗਿਆ, ਇਸ ਤੋਂ ਬਾਅਦ ਪਾਵਾਂਗੇ ਤੇਜ਼ ਪੱਤਾ, ਤਿੰਨ ਤੋਂ ਪਾਵਾਂਗੇ ਲਾਲ ਮਿਰਚ ਸੁੱਕੀ ਹੋਈ, ਜੀਰਾ, ਮੇਥੇ। ਠੀਕ ਹੈ, ਇਹਨਾਂ ਨੂੰ ਭੁੰਨਾਂਗੇ ਆਪਾਂ ਦੋ ਤੋਂ ਚਾਰ ਮਿੰਟ ਵਾਸਤੇ। ਲਓ ਜੀ, ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਸਾਡੇ ਸਾਰੇ ਮਸਾਲੇ ਉਹ ਭੁੱਜ ਜਾਣ ਚੰਗੀ ਤਰ੍ਹਾਂ ਸਾਰੇ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਹਰੀ ਮਿਰਚ ਗ੍ਰਾਈਂਡ ਕਰਕੇ, ਭੁੰਨਾਂਗੇ ਇਹਨੂੰ। ਹਲਦੀ ਪਾ ਦਾਂਗੇ। ਉਹ ਸਾਡੇ ਬਣਦੀ ਹੈ ਕੜੀ ਖੁੱਲੇ ਦਿਲ ਨਾਲ। ਨਹੀਂ, ਕੜੀ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ, ਇਸ ਕਰਕੇ ਮੈਂ ਕੜੀ ਜ਼ਿਆਦਾ ਬਣਾਉਂਦੀ ਹੁੰਦੀ ਹਾਂ। ਨਾਲ ਹੀ ਪਾਤੀ ਆਪਾਂ ਹਲਦੀ ਔਰ ਨਮਕ ਪਾਤਾ, ਜੇ ਘੱਟ ਹੋਇਆ ਤੇ ਫਿਰ ਬਾਅਦ ਚੋਂ ਪਾ ਲਾਂਗੇ। ਭੁੰਨਾਂਗੇ ਇਹਨੂੰ ਮਸਾਲੇ ਨੂੰ ਸਾਰੇ ਨੂੰ। ਦੇਖੋ ਕਲਰ ਕਿੰਨਾ ਸੋਹਣਾ। ਇਹ ਆਪਾਂ ਲੱਸੀ ਵਿੱਚ ਬੇਸਨ ਤੇ ਹਲਦੀ ਵਿੱਚ ਪਾ ਕੇ ਘੋਲ ਲਿਆ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਸਾਡਾ ਤੜਕਾ ਵੀ ਤੇਲ ਛੱਡਣ ਲੱਗ ਪਿਆ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਆਪਣਾ ਜੋ ਘੋਲ ਬਣਾਇਆ ਹੋਇਆ ਬੇਸਨ ਦਾ ਤੇ ਲੱਸੀ ਦਾ।
ਨੂੰ ਹਿਲਾਵਾਂਗੇ ਤਾਂ ਕਿ ਬੇਸਣ ਵਿੱਚ ਨਾ ਰਹਿ ਜਾਵੇ। ਤਕਰੀਬਨ ਵਿੱਚ ਬੇਸਣ ਹੈ ਨਹੀਂ, ਸਾਰਾ ਚੰਗੀ ਤਰ੍ਹਾਂ ਘੁਲ ਗਿਆ ਸੀਗਾ। ਤੇ ਥੋੜ੍ਹਾ ਜਿਹਾ ਵਿੱਚ ਪਾਵਾਂਗੇ ਆਪਾਂ ਇਹਦੇ ਵਿੱਚ ਪਾਣੀ। ਥੋੜ੍ਹਾ ਜਿਹਾ ਆਪਾਂ ਪਾਤਾ ਪਾਣੀ। ਇਹਨੂੰ ਅਸੀਂ ਹੁਣ ਹਿਲਾ ਕੇ ਢੱਕ ਕੇ ਪੱਕਣ ਦਵਾਂਗੇ ਦੋ ਤੋਂ ਢਾਈ ਘੰਟੇ ਵਾਸਤੇ। ਇੱਕ ਵਾਰੀ ਉਬਾਲਾ ਆ ਜਾਵੇ, ਰਿੱਝ ਪੈ ਜਾਵੇ, ਫਿਰ ਉਸ ਤੋਂ ਬਾਅਦ ਆਪਾਂ ਗੈਸ ਗੈਸ ਜਿਹੜਾ ਉਹ ਕਰ ਦਾਂਗੇ ਘੱਟ। ਲਓ ਜੀ, ਆਪਾਂ ਢੱਕਤੀ ਆ, ਰਿੱਝੇ ਪੈ ਜਾਵੇ ਤੇ ਆਪਾਂ ਕਰਦੇ ਹਾਂ ਦੂਸਰੀ ਕੜੀ ਦੀ ਤਿਆਰੀ। ਇਹਦੇ ਵਿੱਚ ਆਪਾਂ ਪਿਆਜ਼, ਆਲੂ, ਲਸਣ ਤੇ ਅਦਰਕ ਕੱਟ ਲੈਂਦੇ ਹਾਂ, ਛਿੱਲ ਕੇ, ਧੋ ਕੇ ਚੰਗੀ ਤਰ੍ਹਾਂ ਇਹਨਾਂ ਨੂੰ। ਮੈਨੂੰ ਤਾਂ ਮੇਰੇ ਬੇਟੇ ਨੂੰ ਜਿਹੜੀ ਕੜੀ ਆ ਆਲੂਆਂ ਵਾਲੀ ਪਸੰਦ ਆ, ਅਸੀਂ ਪਕੌੜਿਆਂ ਵਾਲੀ ਨਹੀਂ ਖਾਂਦੇ ਹੈਗੇ ਦੋਨੇ ਮਾਂ ਪੁੱਤ ਆਪਾਂ। ਲਓ ਜੀ, ਆਪਾਂ ਕੱਟ ਲੈਣੇ ਆਲੂ, ਲਸਣ, ਅਦਰਕ ਤੇ ਪਿਆਜ਼।
ਲਓ ਜੀ, ਅਦਰਕ, ਲਸਣ, ਪਿਆਜ਼, ਆਲੂ ਕੱਟ ਲਏ ਨੇ।
ਇਹਨਾਂ ਨੂੰ ਧੋ ਲਿਆ ਸੀਗਾ, ਧੋਣ ਤੋਂ ਬਾਅਦ ਕੱਟ ਲਿਆ ਸੀਗਾ।
ਤੇ
ਤੇ ਆਪਾਂ ਹੁਣ ਕੜੀ ਵੇਖ ਲੈਂਦੇ ਹਾਂ ਆਪਣੀ ਰਿੱਝਦੀ ਪਈ ਆ।
ਕੜੀ ਆਪਾਂ ਵੇਖ ਲੈਂਦੇ ਹਾਂ, ਰਿੱਝ ਰਹੀ ਹੈ ਸਾਡੀ ਕੜੀ।
ਘੱਟੋ ਘੱਟ ਦੋ ਤੋਂ ਢਾਈ ਘੰਟੇ ਆਪਾਂ ਕੜੀ ਨੂੰ ਰਿੰਨਾਂਗੇ। ਥੋੜ੍ਹਾ ਨਮਕ ਚੈੱਕ ਕੀਤਾ, ਨਮਕ ਠੀਕ ਹੈ, ਕਿਉਂਕਿ ਹਲੇ ਰਿੱਝਣੀ ਆ, ਰਿੱਝਣ ਨਾਲ ਥੋੜ੍ਹੀ ਰਹਿਣੀ ਹੈ।
ਇਹਨੂੰ ਸਾਢੇ ਛੇ ਵਜੇ ਤੱਕ ਰਿੰਨਾਂਗੇ ਆਪਾਂ। ਗੈਸ ਕਰ ਦਾਂਗੇ ਥੋੜ੍ਹਾ ਜਿਹਾ ਆਪਾਂ ਘੱਟ।
ਤੇ ਹੁਣ ਆਪਾਂ ਕਰ ਦਾਂਗੇ ਗੈਸ ਘੱਟ, ਕਿਉਂਕਿ ਆਪਾਂ ਲੋਅ ਤੇ ਹੁਣ ਇਹਨੂੰ ਪਕਾਵਾਂਗੇ, ਹਾਈ ਤੇ ਨਹੀਂ ਪਕਾਉਣਾ।
ਲਾਈ ਥੋੜ੍ਹੀ ਇੰਨੇ ਗੈਸ ਤੇ ਆਪਾਂ ਰੱਖਾਂਗੇ, ਜ਼ਿਆਦਾ ਨਹੀਂ ਕਰਨਾ, ਘੱਟ ਗੈਸ ਤੇ ਪਕਾਵਾਂਗੇ ਆਪਾਂ।
ਗੈਸ ਕਰਤਾ ਘੱਟ। ਉੱਧਰ ਸਾਡੀ ਕੜੀ ਬਣਨੀ ਤੇ ਆਪਾਂ ਨਾਲ ਬਣਾਵਾਂਗੇ ਜੀਰਾ ਰਾਈਸ, ਚੌਲ ਬਣਾਵਾਂਗੇ। ਮੈਂ ਚੌਲਾਂ ਨੂੰ ਹਮੇਸ਼ਾ ਰਿਫਾਈਂਡ ਦਾ ਤੜਕਾ ਲਗਾਉਂਦੀ, ਸਰ੍ਹੋਂ ਤੇਲ ਦਾ ਤੜਕਾ ਕਦੇ ਵੀ ਨਹੀਂ ਲਗਾਇਆ। ਜ਼ਿਆਦਾਤਰ ਰਿਫਾਈਂਡ ਵਿੱਚ ਹੀ ਚੌਲ ਬਣਾਉਂਦੀ ਹੁੰਦੀ ਹਾਂ। ਖਿਚੜੀ ਹੋਈ, ਚੌਲ ਹੋਏ ਰਿਫਾਈਂਡ 'ਚ ਬਣਾਉਂਦੀ ਹੁੰਦੀ ਹਾਂ। ਇੱਕ ਗਲਾਸ ਚੌਲਾਂ ਦਾ ਆ। ਤੇ ਇਹਨਾਂ ਨੂੰ ਸਾਫ਼ ਕਰ ਲਿਆ ਸੀਗਾ। ਆਪਾਂ ਕੜਾਹੀ 'ਚ ਲਾਵਾਂਗੇ ਤੜਕਾ। ਕੜਾਹੀ ਦਾ ਪਾਣੀ ਸੁਕਾ ਕੇ ਇਹਦੇ ਵਿੱਚ ਪਾ ਦਾਂਗੇ ਰਿਫਾਈਂਡ ਪਾਤਾ। ਰਿਫਾਈਂਡ ਨੂੰ ਕਰਾਂਗੇ ਗਰਮ। ਗਰਮ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਜੀਰਾ ਪਾਵਾਂਗੇ ਇਹਦੇ ਵਿੱਚ, ਤਾਂ ਜਿਹੜਾ ਜਿਹੜਾ ਤੇਲ ਗਰਮ ਹੋਏਗਾ ਤਾਂ ਜੀਰਾ ਪਾਵਾਂਗੇ, ਜੀਰਾ ਥੋੜ੍ਹਾ ਛੇਤੀ ਭੁੱਜ ਜਾਏਗਾ। ਜੀਰੇ ਨੂੰ ਭੁੰਨਾਂਗੇ ਦੋ ਤੋਂ ਚਾਰ ਮਿੰਟ ਵਾਸਤੇ ਤੇ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਨਮਕ ਸਵਾਦ ਅਨੁਸਾਰ, ਕਿੰਨਾ ਕੁ ਨਮਕ ਖਾਂਦੇ ਆ ਉਸ ਹਿਸਾਬ ਨਾਲ। ਇੱਕ ਚਮਚ ਤੋਂ ਵੀ ਘੱਟ ਥੋੜ੍ਹਾ ਜਿਹਾ ਪਾਵਾਂਗੇ। ਇੱਕ ਗਲਾਸ ਚੌਲਾਂ ਦਾ ਬਣਾਉਣਾ ਇਸ ਕਰਕੇ। ਤੇ ਹੁਣ ਇਸ ਨਾਲ ਹੀ ਪਾ ਦਾਂਗੇ ਦੋ ਗਲਾਸ ਪਾਣੀ ਦੇ। ਕੜਾਹੀ ਵਿੱਚ ਜਦੋਂ ਚੌਲ ਬਣਾਉਂਦੇ, ਇੱਕ ਗਲਾਸ ਚੌਲਾਂ ਦਾ ਤੇ ਦੋ ਗਲਾਸ ਪਾਣੀ ਦੇ ਪੈਂਦੇ ਨੇ, ਤੇ ਕੁੱਕਰ ਵਿੱਚ ਸਿਮ 'ਤੇ ਹੀ ਹੁੰਦਾ, ਜ਼ਿਆਦਾ ਪਾਣੀ ਕੁੱਕਰ 'ਚ ਨਹੀਂ ਪੈਂਦਾ ਕਿਉਂਕਿ ਭਾਫ ਨਾਲ, ਸਟੀਮ ਨਾਲ ਬਣਦੇ ਨੇ ਉਹ। ਅਸੀਂ ਇਹਨੂੰ ਢੱਕ ਕੇ ਪਾਣੀ ਨੂੰ ਪਾ ਦਾਂਗੇ, ਰਿੱਝਣਾ ਪਾ ਦਾਂਗੇ। ਜਦੋਂ ਥੋੜ੍ਹਾ ਪਾਣੀ ਰਿੱਝਣ ਲੱਗ ਪਏਗਾ ਤੇ ਅਸੀਂ ਚੌਲ ਧੋਤੇ ਹੋਏ ਵਿੱਚ ਪਾ ਦਾਂਗੇ ਇਹਨਾਂ ਦੇ। ਚੌਲ ਪਾਤੇ ਇਹਨਾਂ ਵਿੱਚ, ਸਾਰੇ ਚੌਲ ਸਾਫ਼ ਕਰ ਲਾਂਗੇ ਵਿੱਚ ਚੰਗੀ ਤਰ੍ਹਾਂ। ਲਾ ਕੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਇਸ ਨੂੰ ਢੱਕ ਦਾਂਗੇ ਪੱਕਣ ਵਾਸਤੇ, ਰਿੱਝੀ ਜਾਣ ਦਿਓ। ਠੀਕ ਹੈ ਜੀ, ਇਸ ਵਿੱਚ ਆਪਾਂ ਹਿਲਾਉਂਦੇ ਰਵਾਂਗੇ, ਚੌਲਾਂ ਨੂੰ ਵੇਖਦੇ ਰਵਾਂਗੇ। ਤੇ ਆਪਾਂ ਕਰ ਲਈਏ ਆਪਣੀ ਕੜੀ ਤਿਆਰ ਤੜਕੇ ਵਾਲੀ। ਕੜਾਹੀ ਵਿੱਚ ਪਾਵਾਂਗੇ ਆਪਾਂ ਤੇਲ, ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇਲ ਨੂੰ ਗਰਮ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਸਿਰਫ ਜੀਰਾ ਹੀ ਪਾਉਣਾ, ਹੋਰ ਕੁਛ ਨਹੀਂ ਪਾਉਣਾ। ਜੀਰਾ ਹੀ ਆਪਾਂ ਪਾਵਾਂਗੇ, ਬਾਕੀ ਮਸਾਲੇ ਕੜੀ ਵਿੱਚ ਪਾਏ ਹੋਏ ਨੇ। ਤੇ ਨਾਲੇ ਹੀ ਆਪਾਂ ਪਾ ਦਾਂਗੇ ਜੀਰਾ ਭੁੰਨਣ ਤੋਂ ਬਾਅਦ ਅਦਰਕ ਤੇ ਲਸਣ ਜੋ ਕੱਟਿਆ ਹੋਇਆ। ਥੋੜ੍ਹਾ ਜਿਹਾ ਟਾਈਮ ਭੁੰਨਾਂਗੇ ਇੱਕ ਤੋਂ ਦੋ ਮਿੰਟ ਵਾਸਤੇ ਇਹਨਾਂ ਨੂੰ। ਤੇ ਨਾਲ ਹੀ ਆਪਾਂ ਪਾ ਦਾਂਗੇ ਪਿਆਜ਼ ਤੇ ਆਲੂ, ਇਹਨਾਂ ਨੂੰ ਵੀ ਭੁੰਨ ਲਾਂਗੇ ਆਪਾਂ ਚੰਗੀ ਤਰ੍ਹਾਂ। ਪਿਆਜ਼ਾਂ ਨੂੰ ਤੇ ਆਲੂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ। ਤੇ ਨਾਲ ਹੀ ਆਪਾਂ ਚੌਲ ਵੇਖ ਲਾਂਗੇ ਇੱਕ ਵਾਰੀ, ਚੌਲਾਂ ਨੂੰ ਛੇੜਾ ਦੇ ਦਈਏ। ਪੰਜ ਤੋਂ ਸੱਤ ਮਿੰਟ ਲੱਗਣਗੇ ਚੌਲਾਂ ਨੂੰ ਬੋਇਲ ਹੋਣ ਵਾਸਤੇ। ਆਪਾਂ ਤੜਕਾ ਭੁੰਨ ਲੈਣਾ ਉੱਧਰ।
ਮੈਨੂੰ ਆਲੂਆਂ ਵਾਲੀ ਕੜੀ ਬਹੁਤ ਪਸੰਦ ਆ। ਪਕੌੜੇ ਮੈਂ ਪਕੌੜੇ ਵਾਲੀ ਕੜੀ ਨਹੀਂ ਖਾਂਦੀ, ਉੱਦਾਂ ਪਕੌੜੇ ਖਾ ਲੈਂਦੀ ਹਾਂ, ਬਟ ਕੜੀ ਪਕੌੜਿਆਂ ਵਾਲੀ ਪਸੰਦ ਆ। ਇਸ ਕਰਕੇ ਆਪਣੇ ਲਈ, ਮੈਂ ਤਾਂ ਆਪਣੇ ਬੇਟੇ ਲਈ ਅਲੱਗ ਤੋਂ ਲੱਗੇਗਾ।
ਥੋੜ੍ਹਾ ਜਿਹਾ ਆਪਾਂ ਨਮਕ ਪਾ ਦਾਂਗੇ ਵਿੱਚ ਇਹਦੇ, ਤਾਂ ਜੋ ਸਾਡੇ ਮਸਾਲਾ ਪਿਆਜ਼ ਰਿੱਝ ਜਾਵੇ ਤੇ ਸਾਡੀ ਕੜੀ ਰਿੱਝਦੀ ਪਈ ਆ ਘੱਟ ਤੇ।
ਇੱਧਰ ਬਣਦੀ ਪਈ ਆ। ਮਸਲਾ ਤੇ ਰਿੱਝ ਰਹੀ ਹੈ।
ਨਮਕ ਪਾਉਣ ਨਾਲ ਜਿਹੜਾ ਸਾਡਾ ਹੈਗਾ ਪਿਆਜ਼ ਥੋੜ੍ਹੇ ਛੇਤੀ ਗਲ ਜਾਂਦੇ ਨੇ।
ਅਗਲੇ ਕਹਿਣਾ ਤੇਰੇ ਸਾਹਮਣੇ ਸੀਗੇ ਜਿੰਨੇ ਪੈਸੇ ਮੈਂ ਦੇ ਦਿੱਤੇ।
ਸਾਰੇ ਮਸਾਲੇ ਨੂੰ ਭੁੰਨ ਕੇ ਆਪਾਂ ਨਮਕ ਪਾਤਾ ਇਹਦੇ ਵਿੱਚ। ਹੁਣ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹੀ ਜਿਹੀ ਪਾਵਾਂਗੇ ਮਿਰਚ, ਤਾਂ ਜੋ ਪਿਆਜ਼ਾਂ ਔਰ ਆਲੂਆਂ ਦੇ ਵਿੱਚ ਮਸਾਲਾ ਜਿਹੜਾ ਹੈ ਮਿਰਚ ਦਾ ਟੇਸਟ ਆਵੇ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ। ਇਸ ਨੂੰ ਭੁੰਨਾਂਗੇ ਦੋ ਤੋਂ ਚਾਰ ਮਿੰਟ ਵਾਸਤੇ, ਕਿ ਤੇਲ ਮੈਂ ਘੱਟ ਪਾਇਆ ਸੀਗਾ, ਜ਼ਿਆਦਾ ਤੇਲ ਨਹੀਂ ਪਾਇਆ। ਨਾਲ ਪਾ ਦਾਂਗੇ ਆਪਾਂ ਕੜੀ ਹੁਣ ਉੱਧਰੋਂ ਕੱਢ ਕੇ, ਪਰ ਜਿੰਨੀ ਕੁ ਖਾਣੀ ਉਨੀ ਕੁ ਪਾ ਲਾਂਗੇ। ਇਹਨੂੰ ਹਿਲਾਵਾਂਗੇ ਆਪਾਂ ਕੜੀ ਨੂੰ, ਹਿਲਾਵਾਂਗੇ ਆਪਾਂ। ਇਹਦਾ ਵੀ ਗੈਸ ਕਰ ਦਾਂਗੇ ਘੱਟ, ਸਲੋ ਰਿੱਝਦੀ ਪਈ ਹੈ, ਸਲੋ ਕਰਕੇ ਇਸ ਨੂੰ ਢੱਕ ਦਾਂਗੇ। ਇਸ ਨੂੰ ਵੀ ਆਪਾਂ ਇੰਨਾ ਟਾਈਮ ਹੀ ਪਕਾਵਾਂਗੇ ਜਿੰਨਾ ਟਾਈਮ ਦੂਜੀ ਕੜੀ ਪੱਕੇਗੀ, ਯਾਨੀ ਕਿ ਦੋ ਘੰਟੇ ਬਣਨ ਨੂੰ ਲੱਗਣਗੇ ਸਾਡੀ ਕੜੀ ਨੂੰ। ਦੋਨਾਂ ਨੂੰ ਦੋ ਤੋਂ ਢਾਈ ਘੰਟੇ ਆਪਾਂ ਪਕਾਉਂਦੇ ਹੁੰਦੇ ਹਾਂ ਕੜੀ। ਲੋ ਗੈਸ ਤੇ ਬਣੀ ਹੋਈ ਕੜੀ ਬਹੁਤ ਸਵਾਦ ਬਣਦੀ ਹੈ ਜੀ। ਇਹਨੂੰ ਪੱਕਣ ਦੇਵਾਂਗੇ ਆਪਾਂ। ਤੇ ਆਪਾਂ ਹੁਣ ਦੂਸਰੀ ਕੜੀ ਵਾਸਤੇ ਦਾਲ ਵਾਲੇ ਪਕੌੜੇ ਪਾਵਾਂਗੇ, ਦੂਜੇ ਪਕੌੜੇ ਨਹੀਂ ਆਪਾਂ ਬਣਾ ਕੇ ਪਾਵਾਂਗੇ, ਦਾਲ ਵਾਲੇ ਪਕੌੜੇ ਆਪਾਂ ਪਾਵਾਂਗੇ ਮੋਟੇ। ਜਿਹੜੇ ਵੱਡੇ ਵੱਡੇ ਪਕੌੜੇ ਆ ਉਹ ਆਪਾਂ ਤੋੜ ਲਾਂਗੇ, ਠੀਕ ਹੈ ਜੀ। ਤੇ ਇਹਨੂੰ ਆਪਾਂ ਪਾ ਦਾਂਗੇ ਜਿਹੜੀ ਦੂਸਰੀ ਕੜੀ ਹੈ, ਬਿਨਾਂ ਤੜਕੇ ਤੋਂ, ਬਿਨਾਂ ਪਿਆਜ਼ ਵਾਲੇ ਤੜਕੇ ਤੋਂ ਕੜੀ ਆ, ਉਹਦੇ ਵਿੱਚ ਆਪਾਂ ਪਾ ਕੇ ਇਸ ਨੂੰ ਪਕਾਵਾਂਗੇ ਢੱਕ ਕੇ। ਗੈਸ ਘੱਟ ਹੈ ਤੇ ਅਸੀਂ ਚੌਲ ਵੀ ਵੇਖ ਲੈਂਦੇ ਹਾਂ ਆਪਣੇ। ਲਓ ਜੀ, ਚੌਲ ਵੀ ਸਾਡੇ ਤਕਰੀਬਨ ਹੋ ਗਏ ਨੇ। ਆਪਾਂ ਹੁਣ ਇਹਨਾਂ ਨੂੰ ਦਵਾਂਗੇ ਭਾਫ। ਆਪਾਂ ਵੇਖਦੇ ਹਾਂ ਸਾਡੇ ਚੌਲ ਜਿਹੜੇ ਆ ਇੱਕਦਮ ਬਣ ਕੇ ਹੋ ਗਏ ਆ ਰੈਡੀ।
ਸਾਡੇ ਚੌਲ ਵੀ ਬਣ ਕੇ ਤਿਆਰ ਨੇ, ਸਾਡੀ ਕੜੀ ਬਣ ਰਹੀ ਆ। ਜੀਰਾ ਰਾਈਸ ਸਾਡੇ ਬਣ ਕੇ ਰੈਡੀ ਹੋ ਗਏ ਨੇ। ਥੋੜ੍ਹੀਆਂ ਜਿਹੀਆਂ ਮੈਂ ਪਕਾਵਾਂਗੀ, ਫੁਲਕੇ ਲਾਵਾਂਗੀ, ਕਿਉਂਕਿ ਡੈਡੀ ਸਾਡੇ ਚੌਲ ਨਹੀਂ ਖਾਂਦੇ। ਤੇ ਚੌਲ ਬਣਦੇ ਹੁਣ ਇੱਕ ਦੋ ਫੁਲਕੇ ਆਪਾਂ ਨਾਲ ਸਾਨੂੰ ਚਾਹੀਦੇ ਜ਼ਰੂਰ, ਇੱਕ ਅੱਧਾ ਫੁਲਕਾ, ਰਾਤ ਨੂੰ ਭੁੱਖ ਲੱਗ ਜਾਂਦੀ ਹੈ। ਤੇ ਆਪਾਂ ਕੜੀ ਵੇਖ ਲੈਂਦੇ ਹਾਂ। ਗੈਸ ਮੈਂ ਥੋੜ੍ਹਾ ਜਿਹਾ ਤੇਜ਼ ਕਰਤਾ, ਕਿਉਂਕਿ ਹੁਣ ਕਾਫੀ ਟਾਈਮ ਹੋ ਗਿਆ ਸੀਗਾ ਰਿੱਝਦੀ ਨੂੰ। ਦੇਖੋ ਜੀ, ਸਾਡੀ ਕੜੀ ਆਲੂ ਔਰ ਪਿਆਜ਼ ਦੇ ਤੜਕੇ ਵਾਲੀ। ਹੁਣ ਆਪਾਂ ਗੈਸ ਕਰਤਾ ਇਹਦਾ ਬੰਦ, ਠੀਕ ਹੈ ਜੀ। ਤੇ ਦੂਸਰੀ ਹਲੇ ਮੈਂ ਰਿੰਨਾਂਗੀ ਉਹ ਵਾਲੀ ਕੜੀ ਨੂੰ। ਪਕੌੜੇ ਵਗੈਰਾ ਵੀ ਹੋ ਗਏ ਨੇ, ਥੋੜ੍ਹਾ ਟਾਈਮ ਹੋਰ ਪਕਾਵਾਂਗੇ, ਦਸ ਤੋਂ ਪੰਦਰਾਂ ਮਿੰਟ। ਸਾਰਾ ਜਿਹੜਾ ਸਾਡੀ ਕੜੀ ਵੀ ਰਿੱਝ ਗਈ ਹੈ, ਪਕੌੜੇ ਵੀ ਤਕਰੀਬਨ ਸਾਰੇ ਹੋ ਗਏ ਨੇ। ਦਸ ਤੋਂ ਪੰਦਰਾਂ ਮਿੰਟ ਵਾਸਤੇ ਇਹਨੂੰ ਹੋਰ ਪਕਾਵਾਂਗੇ ਆਪਾਂ। ਗੈਸ ਮੈਂ ਕਰਤਾ ਸੀਗਾ ਘੱਟ ਤੇ ਹੁਣ ਬਿਲਕੁਲ ਸਲੋ ਕਰਤਾ। ਲਓ ਜੀ, ਸਾਡੇ ਬਣ ਕੇ ਹੋ ਗਏ ਰੈਡੀ, ਆਪਾਂ ਕਰਦੇ ਹਾਂ ਤਿਆਰ। ਮੰਮੀ ਵਾਸਤੇ ਆਪਾਂ ਪਕੌੜਿਆਂ ਵਾਲੀ ਕੜੀ ਤੇ ਨਾਲ ਚੌਲ ਪਾਵਾਂਗੇ। ਮੰਮੀ ਨੂੰ ਪਕੌੜੇ ਨਹੀਂ ਪਾਣੇ, ਕਿਉਂਕਿ ਮੰਮਾ ਨੂੰ ਜਿਹੜੀ ਤਲੀਆਂ ਹੋਈਆਂ ਚੀਜ਼ਾਂ ਪਚਦੀਆਂ ਨਹੀਂ, ਇਸ ਕਰਕੇ ਮੰਮੀ ਨੂੰ ਕੜੀ ਇਕੱਲੀ ਤੇ ਚੌਲ ਪਾਵਾਂਗੇ। ਸਾਡੀ ਆਲੂਆਂ ਵਾਲੀ ਕੜੀ ਵੀ ਤਿਆਰ ਹੈ। ਬਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਜੀ ਨੈਕਸਟ ਬਲੌਗ 'ਚ। ਬਾਏ ਬਾਏ, ਰੱਬ ਰਾਖਾ ਜੀ। Thank you.